ਆ ਨਿਆਣਿਆਂ ਨੂੰ ਨਾ ਕਿੰਨੀ ਵਾਰੀ ਕਿਹਾ ਵਾ ਵੀ ਆਹ ਡਾਲਾ ਜਿਹਾ ਠੀਕ ਕਰਵਾ ਦਿਓ, ਹੈਂ? ਜਦੋਂ ਤੂੜੀ ਪਾਈ ਦੀ ਆ ਨਾ ਤੇ ਸਾਰੀ ਖਿਲਰਦੀ ਜਾਂਦੀ ਆ ਤੇ ਮੁੜ ਕੇ ਬੰਦ ਵੀ ਨੀਗਾ ਹੁੰਦਾ।
ਤੁਸੀਂ ਕੀ ਇਕੱਲੇ ਖੱਪਦੇ ਰਹਿੰਦੇ ਹੁੰਦੇ ਜੇ, ਹੈਂ? ਇੰਨੀ ਠੰਡ ਵਾ ਗੋਡੇ ਗੋਡੇ।
ਆ ਵੇਖ ਲਾ ਮੁੰਡਿਆਂ ਆਪਣਿਆਂ ਦਾ ਹਾਲ, ਕਿੱਦਣ ਦਾ ਮੈਂ ਉਹਨਾਂ ਨੂੰ ਕਿਹਾ ਵਾ, ਹੈਂ?
ਆਪੇ ਕਰ ਲੈਣਗੇ, ਕੋਈ ਗੱਲ ਨਹੀਂ। ਤੁਸੀਂ ਨਾ ਤੱਤੇ ਨਾ ਹੋਇਆ ਕਰੋ, ਪਤਾ ਵਾ ਉਹਨਾਂ ਨੂੰ, ਜਾਣ ਕੇ ਕਰਦੇ ਰਹਿੰਦੇ ਆ।
ਉਹ ਯਾਰ ਤੱਤੇ ਹੋਣ ਵਾਲੀ ਕਿਹੜੀ ਗੱਲ ਵਾ? ਇਹ ਕਿਤੇ ਕਿੰਨਾ ਕੁ ਕੰਮ ਆ, ਹੈਂ? ਉਹ ਤੇ ਖੜ ਕੇ ਮਿਸਤਰੀ ਕੋਲ ਤੇ ਬੰਦਾ ਠੀਕ ਕਰਵਾ ਲੈਂਦਾ ਵਾ।
ਛੱਡੋ ਆ ਗੱਲਾਂ ਸਾਰੀਆਂ, ਜਦੋਂ ਵੇਖੋ ਨਾ ਖਿੱਚਦੇ ਹੀ ਰਹਿੰਦੇ ਆ। ਮੇਰੀ ਗੱਲ ਸੁਣੋ ਹਾਂ।
ਹੈਂ?
ਮੇਰੇ ਪੇਕੇ ਚੱਲੀਏ ਅੱਜ?
ਮੇਰੀ ਗੱਲ ਸੁਣ ਲੈ, ਮੇਰਾ ਤਾਂ ਨਹੀਂ ਉਹ ਟਾਈਮ, ਤੇ ਬੱਸੇ ਬਹਿ ਤੇ ਤੂੰ ਚੱਲ ਜਾ ਜਿਹੜਾ ਜੀ ਕਰਨ ਡਿਆ ਤੇ।
ਜਦੋਂ ਤੁਹਾਨੂੰ ਕਹਿਣਾ ਵਾ ਨਾ, ਤੁਹਾਡਾ ਇੱਕੋ ਹੀ ਜਵਾਬ ਹੁੰਦਾ, ਮੇਰਾ ਨਹੀਂ ਟਾਈਮ। ਨਾ ਤੁਸੀਂ ਕੀ ਗੱਲ ਵਾ, ਜੱਜ ਲੱਗੇ ਜੇ ਵੀ ਤੁਹਾਡਾ ਟਾਈਮ ਨਹੀਂਗਾ?
ਉਹ ਯਾਰ ਜੱਜ ਲੱਗਣ ਦੀ ਨਹੀਂ ਗੱਲ, ਉਹ ਭਰਾ ਤੇਰਾ ਨਾ ਗੱਲ ਨਹੀਂ ਚੰਗੀ ਕਰਦਾ, ਤੈਨੂੰ ਦੱਸਾਂ ਗੱਲ, ਜਦੋਂ ਲਾਗੇ ਖਲੋਂਦਾ ਮੇਰੇ ਤੇ ਉਹ।
ਅੱਛਾ, ਕੀ ਆਂਦਾ ਮੇਰਾ ਭਰਾ ਤੁਹਾਨੂੰ? ਇੰਨਾ ਚੰਗਾ ਵਾ ਵਿਚਾਰਾ, ਕਿਤੇ ਗੱਲ ਨਹੀਂ ਕਰਨ ਵਾਲੀ।
ਇੰਨਾ ਚੰਗਾ ਵਾ ਇੱਥੇ।
ਤੁਹਾਡੀ ਇੰਨੀ ਇੱਜ਼ਤ ਕਰਦਾ, ਉਹ ਗੱਲ ਇੱਜ਼ਤ ਨਹੀਂ ਕਰਾਉਣੀ ਆਉਂਦੀ।
ਤੂੰ ਨਾ ਕਦੀ ਕਿਸੇ ਨੂੰ ਮਾੜਾ ਕਹੀਂ, ਹੈਂ? ਮੈਨੂੰ ਪਤਾ ਵਾ ਨਾ ਜਿਹਦੇ ਲਾਗੇ ਆਣ ਕੇ ਬਹਿੰਦਾ ਵਾ, ਇੱਕ ਗੱਲ ਸਵਾਦ ਦੀ ਨਹੀਂ ਕਰਦਾ ਉਹ।
ਅੱਛਾ, ਉਹ ਫਿਰ ਮੇਰਾ ਭਰਾ ਵਾ ਨਾ, ਤਾਂ ਤੁਸੀਂ ਏਦਾਂ ਬੋਲਣ ਡਏ ਜੇ। ਤੇ ਆਪਣੀ ਭੈਣ ਵੱਲ ਨਹੀਂ ਵੇਖਿਆ, ਹੈ? ਲੁਤਰੋ ਦੀ ਜ਼ਬਾਨ ਕਿੱਡੀ ਆ। ਜੇ ਵੱਡੇ ਘਰ ਵਿਆਹੀ ਆ ਤੇ ਆਕੜ ਕਾਹਦੀ ਆ? ਗੱਲਾਂ ਮਾਰਦੇ ਫਿਰਦੇ ਆ। ਮੈਨੂੰ ਗੱਲਾਂ ਕਰਦੇ ਰਹੋ ਸਾਰੀ ਉਮਰ ਤੁਸੀਂ, ਮੈਨੂੰ ਨੀ ਚੰਗੀ ਕਹਿਣਾ।
ਨਹੀਂ ਮੇਰੀ ਗੱਲ ਸੁਣ, ਕਿੱਥੇ ਤੇਰਾ ਭਰਾ, ਕਿੱਥੇ ਮੇਰੀ ਭੈਣ? ਗੱਲ ਤਾਂ ਮੈਂ ਉਹਦੀ ਕਰਨਾ, ਤੂੰ ਮੇਰੀ ਉਧਰ ਕੀ ਕਰਨ ਲੈਣ ਗਈ ਆ, ਹੈਂ?
ਤੇ ਤੁਸੀਂ ਕੀ ਲੈਣ ਗਏ ਮੇਰੇ ਭਰਾ ਵੱਲ ਫਿਰ? ਮੈਂ ਤਾਂ ਤੁਹਾਨੂੰ ਇੰਨਾ ਕਿਹਾ ਸੀਗਾ ਵੀ ਚੱਲੀਏ।
ਤੇ ਤੂੰ ਫਿਰ ਮੈਨੂੰ ਤੂੰ ਧੱਕੇ ਨਾਲ ਲੈ ਦੇ ਕਿ ਮੇਰਾ ਜੀ ਨਹੀਂ ਜੀ ਕਰਨ ਡਿਆ। ਜਦੋਂ ਕਿਸੇ ਨੇ ਕਮਾਉਣਾ ਨਹੀਂ ਬੁਲਾਉਣਾ ਤੇ ਮੈਂ ਉੱਥੇ ਕੀ ਲੈਣ ਜਾਣਾ ਵਾ?
ਨਹੀਂ ਜੀ ਕਰਨ ਡਿਆ। ਹਾਏ ਨੀ ਮੈਂ ਮਰ ਜਾ, ਨੀ ਕੌਣ ਨੀ ਕਵਾਉਂਦਾ ਬੁਲਾਉਂਦਾ ਤੁਹਾਨੂੰ, ਹੈ? ਜਾਂਦੇ ਜੇ ਕਿਤੇ ਹੱਥੀਂ ਛਾਵਾਂ ਕਰਦੇ ਆ ਸਾਰੇ।
ਪਛਾਵਾਂ ਤੇ ਕਰਦੇ ਆ, ਤੈਨੂੰ ਹੀ ਕਰਦੇ ਆ ਨਾ। ਮੇਰੇ ਲਾਗੇ ਬਹਿੰਦਾ ਉਹ ਤੇ ਨਰਾ ਗੱਲਾਂ ਹੋਰ ਤਰ੍ਹਾਂ ਉਬਲੀ ਉਬਲੀਆਂ ਜੀ ਕਰਦਾ, ਸੜੀਆਂ ਸੜੀਆਂ।
ਤੁਸੀਂ ਮੈਨੂੰ ਦੱਸੋ ਮੈਂ ਤਾਂ ਜਾਣਾ ਕਿ ਨਹੀਂ
ਐਉਂ ਆ ਉਹ ਅਜੇ ਉਹ ਅਜੇ ਆ। ਮੈਂ ਨਹੀਂ ਉਹ ਜਾਣਾ। ਉਹ ਤਾਂ ਬੱਸੇ ਬਹਿ ਤੇ ਗਾਂਹ ਜਾ।
ਜਾਣਾ? ਕਿਉਂ? ਮੈਂ ਕਿਉਂ ਬੱਸੇ ਜਾਵਾਂ? ਘਰ ਗੱਡੀ ਲੱਗੀ, ਬੁਲਟ ਲੱਗਾ, ਮੋਟਰਸਾਈਕਲ ਦੋ ਲੱਗੇ ਦੂਜੇ ਹੈ।
ਉਹ ਮੈਂ ਨਹੀਂ ਉਹ ਜਾਣਾ ਜੁਣਾ, ਜਾ ਚੱਲ ਜਾ ਤੂੰ।
ਹਾਏ ਵੇ ਰੱਬਾ, ਆਹ ਬੰਦੇ ਦਾ ਸਰਿਆ ਪਿਆ ਵਾ। ਜਦੋਂ ਕਿਤੇ ਕਹਿਦਾ ਨਾ ਵੀ ਮੇਰੇ ਨਾਲ ਚੱਲ ਕਿਤੇ ਚੱਲੋ, ਬਹਾਨੇ ਹੀ ਬਣਾਉਂਦੇ ਰਹਿੰਦੇ ਆ, ਮੇਰਾ ਟਾਈਮ ਨਹੀਂ, ਮੇਰਾ ਟਾਈਮ ਨਹੀਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਪਤਾ ਨਹੀਂ ਕਿੱਥੇ ਬਾਂਹ ਫਸੀ ਇਹਨਾਂ ਦੀ, ਜਿਹੜਾ ਜਾਇਆ ਨਹੀਂ ਜਾਂਦਾ ਇਹਨਾਂ ਕੋਲ।
ਹਾਏ ਹਾਏ, ਕੀ ਹੋਣ ਡਿਆ ਵਾ? ਹਾਏ, ਮੇਰਾ ਸਿਰ ਕਾਹਤੋਂ ਘੁੰਮੀ ਜਾਣ ਡਿਆ ਵਾ?
ਪਤਾ ਨੀ ਕੀ ਗੱਲ ਹੋ ਗਈ ਆ, ਬੁਖਾਰ ਬੁਖੂਰ ਤੇ ਨਹੀਂ ਹੋ ਗਿਆ ਕਿਤੇ?
ਅਮਨ, ਅਮਨ ਪੁੱਤ, ਕੀ ਹੋਇਆ ਵਾ? ਅਮਨ, ਮੈਂ ਪਿੰਦੂ, ਭੱਜ ਕੇ ਆ ਪੁੱਤ। ਹਾਏ ਹਾਏ, ਇਹਨੂੰ ਕੀ ਹੋ ਗਿਆ ਸ਼ਦੈਨ ਜਿਹੀ ਨੂੰ?
ਕੀ ਹੋਇਆ ਮੰਮੀ?
ਪਤਾ ਨਹੀਂ ਪੁੱਤ ਕੀ ਹੋ ਗਿਆ ਇਹਨੂੰ। ਹਾਏ ਹਾਏ, ਪਾਣੀ ਨਾ ਲਿਆ, ਪਾਣੀ ਪੀਣਾ ਪੁੱਤ?
ਮੈਨੂੰ ਹੋਇਆ ਕੀ ਆ?
ਵੇ ਹੋਣਾ ਕੀ, ਝਾੜੂ ਮਾਰਨ ਡਈ ਸੀ, ਝਾੜੂ ਮਾਰਦੀ ਮਾਰਦੀ ਡਿੱਗ ਪਈ।
ਚੱਲ ਮੰਮੀ, ਤੁਸੀਂ ਨਾ ਗੱਡੀ ਦੀ ਚਾਬੀ ਫੜ ਕੇ ਲਿਆਓ।
ਮੈਂ ਲਿਆਉਂਦੀ, ਭੱਜ ਫੜ ਕੇ ਰੱਖੀ ਮੇਰਾ ਪੁੱਤ।
ਲੈ ਆਓ।
ਹੈਲੋ, ਹੋਰ ਸੁਣਾਓ ਰਣਜੀਤ, ਕਿੱਦਾਂ? ਠੀਕ ਠਾਕ ਹੋ? ਚਲੋ ਠੀਕ ਹੀ ਚਾਹੀਦਾ। ਅੱਛਾ, ਉਹ ਸਕੂਟਰੀ ਲੈਣ ਜਾਣਾ ਸੀ ਤੇ ਉਹਨੂੰ 75,000 ਰੁਪਏ ਦੇਣਾ ਸੀ ਬਸ। ਠੀਕ ਠੀਕ ਆ, ਆ ਵੀ ਚੰਗਾ ਨਾ ਸਾਨੂੰ ਵਧੀਆ ਮਿਲ ਗਈ, ਉੱਦਾਂ ਵੀ ਤੇ ਨਵੀਂ ਲੈਣੀ ਸੀ ਤੇ ਉਹ 'ਤੇ ਵੀ ਤੇ ਇੰਨੇ ਪੈਸੇ ਦੇਣੇ ਸੀ। ਚੱਲ ਇਹ ਆ ਕਿ ਸਾਨੂੰ ਸਹੀ ਮਿਲ ਗਈ ਹੈ। ਤੇ ਮੇਰੀ ਗੱਲ ਸੁਣਿਓ, ਮੰਮੀ ਨੂੰ ਨਾ ਪਤਾ ਲੱਗਿਆ, ਉਹਨਾਂ ਨੇ ਤੇ ਪਹਿਲਾਂ ਹੀ ਕਲੇਸ਼ ਪਾ ਕੇ ਬਹਿ ਜਾਣਾ ਵਾ। ਹਾਂਜੀ, ਉੱਦਾਂ ਤੇ ਨਾ ਮੈਂ ਡੈਡੀ ਨੂੰ ਲੈ ਜਾਣਾ ਸੀ ਤੇ ਤੁਹਾਨੂੰ ਪਤਾ ਤੇ ਹੈ ਡੈਡੀ ਨੂੰ ਸਕੂਟੀ ਚਲਾਉਣੀ ਨਹੀਂ ਆਉਂਦੀ ਹੈਗੀ। ਹਾਂਜੀ, ਤੇ ਮੈਂ ਕੋਈ ਨਹੀਂ ਗੁਰਲੀਨ ਨੂੰ ਲੈ ਜਾਵਾਂਗੀ, ਲਵ ਵੀ ਘਰ ਨਹੀਂ ਨਾ ਹੈਗਾ ਤੇ ਮੈਂ ਤੇ ਗੁਰਲੀਨ ਚਲੇ ਜਾਵਾਂਗੇ। ਹਾਂਜੀ, ਚਲੋ ਠੀਕ ਆ, ਓਕੇ। ਇੱਦਾਂ ਕਰਦੀ ਹਾਂ, ਹੁਣ ਮੈਂ ਗੁਰਲੀਨ ਨੂੰ ਨਾਲ ਲੈ ਜਾਂਦੀ ਹਾਂ ਤੇ ਨਾਲ ਡੈਡੀ ਨੂੰ ਦੱਸ ਜਾਂਦੀ ਹਾਂ ਕਿ ਅਸੀਂ ਡੈਡੀ ਸਕੂਟਰੀ ਲੈਣ ਚੱਲੇ ਹਾਂ ਤੇ ਗੁਰਲੀਨ ਦਾ ਸਾਥ ਹੋ ਜਾਏਗਾ ਤੇ ਚੱਲ ਵਧੀਆ ਵਾ। ਹਾਂ, ਮੈਂ ਕਰਦੀ ਹਾਂ ਗੁਰਲੀਨ ਨਾਲ ਗੱਲ।
ਡੈਡੀ ਜੀ।
ਹਾਂ ਪੁੱਤ।
ਅਸੀਂ ਫਿਰ ਚੱਲੇ ਜੇ।
ਸਕੂਟਰੀ ਲੈਣ?
ਹਾਂਜੀ ਡੈਡੀ, ਤੁਹਾਨੂੰ ਪਤਾ ਸਹੀ ਸੀ।
ਤੇ ਮੇਰੀ ਗੱਲ ਸੁਣੋ, ਚਲਾਇਓ ਉਹੋ ਜਿਹਨੂੰ ਜਾਚ ਵਾ।
ਉਹ ਦੀਦੀ ਨੂੰ ਜਾਚ ਆ, ਪੱਕੇ ਡਰਾਈਵਰ ਆ।
ਆਹੋ, ਉਹ ਨਾ ਕਿਤੇ ਕਿਤੇ ਕਦੀ ਕਣਕ 'ਚ ਵੜੀ ਹੋਵੇ ਨਵੀਂ ਨਵੀਂ।
ਡੈਡੀ ਜੀ ਨਹੀਂ ਵਾੜਦੇ, ਚਲਾਉਣੀ ਆਉਂਦੀ ਆ ਸਾਨੂੰ।
ਆਹੋ, ਚਲੋ ਫੇਰ ਠੀਕ ਵਾ।
ਨਾਮ ਨੂੰ ਪੁੱਛ ਲਓ।
ਮੇਰੀ ਗੱਲ ਸੁਣ, ਆਪਣੀ ਮਾਂ ਨੂੰ ਦੱਸਤਾ ਵਾ?
ਡੈਡੀ ਜੀ, ਮੰਮੀ ਨੂੰ ਨਾ ਦੱਸ ਦਿਓ, ਉਹਨਾਂ ਨੇ ਤਾਂ ਕਲੇਸ਼ ਪਾ ਕੇ ਬਹਿ ਜਾਣਾ।
ਤੁਹਾਨੂੰ ਪਤਾ ਤਾਂ ਸਹੀ ਆ, ਉਦੋਂ ਹੀ ਦੱਸਾਂਗੇ ਜਦੋਂ ਲੈਣ ਤੀ।
ਚੱਲ ਫਿਰ ਠੀਕ ਆ ਹਨਾ, ਨਹੀਂ ਤਾਂ ਹੁਣੇ ਵਾਕਿਆ ਤੇਰੇ ਵਾਲੇ ਕਿ ਹੁਣੇ ਖਲਾਰਾ ਪਾ ਦੇਣਾ ਇੱਥੇ।
ਇਹ ਨਾ ਹੋਏ ਮੰਮੀ ਆ ਜਾਣ ਤੇ ਅਸੀਂ ਡੈਡੀ ਨਿਕਲ ਜਾਂਦੇ ਆ, ਤੁਹਾਨੂੰ ਪਤਾ ਫਿਰ ਉਹਨਾਂ ਨੂੰ ਪੁੱਛਣਾ ਵਾ ਵੀ ਕਿੱਥੇ ਚੱਲੇ ਆ।
ਜਾਓ ਫਿਰ ਨਾ ਲੈ ਕੇ ਤੇ ਟਾਈਮ ਨਾਲ ਆ ਜਾਓ ਹੈ। ਆਹੋ ਆਹੋ, ਜਾਓ ਜਾਓ।
ਚਲੋ ਠੀਕ ਹੈ ਡੈਡੀ।
ਤੂੰ ਡੈਡੀ ਜੀ ਤੇਲ ਲੈ ਕੇ ਖਲੋਇਓ, ਅਸੀਂ ਬਸ ਲੈ ਕੇ ਆਏ।
ਕੋਈ ਨੀ, ਕੋਈ ਨੀ। ਤੇ ਜੇ ਜੀਵਨ ਚੰਗੀ ਹੋਵੇ ਨਾ ਤੇ ਇਹਦੇ ਨਾਲ ਸਲਾਹ ਕਰਕੇ ਜਾਂਦੀਆਂ ਹੈ, ਪਰ ਇਹ ਆ ਕਿ ਆਉਂਦਿਆਂ ਨੂੰ ਫੇਰ ਨੱਕ ਪੱਤ ਕਿਤੇ ਪਾ ਦੇ। ਚੱਲ ਕੋਈ ਨਹੀਂ, ਮੈਂ ਵੀ ਇੱਥੇ ਹੀ ਆ, ਛੇਤੀ ਆ ਜਾਣਾ ਕੁੜੀਆਂ ਨੇ ਵੀ।
ਨੀ ਗੁਰਲੀਨ, ਨੀ ਨਵ, ਨੀ ਰੁਕ ਜਾ, ਕਿੱਥੇ ਚੱਲੀਆਂ ਜੇ? ਹਾਏ ਹਾਏ, ਗੱਲ ਨਹੀਂ ਸੁਣ ਕੇ ਜਾਂਦੀਆਂ।
ਉਹ ਮੇਰੀ ਗੱਲ ਸੁਣ, ਉਹਨਾਂ ਮੁੜ ਕੇ ਘਰੇ ਹੀ ਆਉਣਾ ਕੀ ਨੂੰ?
ਨਹੀਂ, ਮੇਰੀ ਗੱਲ ਸੁਣ, ਗਈਆਂ ਕਿੱਥੇ ਆ ਦੋਵੇਂ ਜਾਣੀਆਂ?
ਉਹ ਗਈਆਂ ਇੱਥੇ ਲਾਗੇ ਛਾਗੇ ਗਈਆਂ ਕਿਤੇ।
ਤੁਹਾਨੂੰ ਦੱਸ ਗਈਆਂ ਹੋਣੀਆਂ ਵਾ।
ਲੈ, ਮੇਰੇ ਨਾਲ ਸਲਾਹ ਕਰਕੇ ਗਈਆਂ, ਉਹੀ ਗੱਲ ਕਰੀ ਜਾਂਦੀ ਹੁੰਦੀ ਆ।
ਤੁਹਾਡੇ ਨਾਲ ਹੀ ਸਲਾਹਾਂ ਇਹਨਾਂ ਦੀਆਂ, ਤੁਸੀਂ ਸਿਰ ਤੇ ਚੜਾਈਆਂ ਦੋਵੇਂ ਜਾਣੀਆਂ, ਤਾਂ ਹੀ ਤੇ ਮੇਰੇ ਤੋਂ ਡਰਦੀਆਂ ਨੀ ਗੀਆਂ।
ਉਹ ਜਾ ਚੁੱਪ ਕਰ ਜਾ, ਮੇਰਾ ਸਿਰ ਨਾ ਖਾ। ਉਹ ਆਈ ਜਾਂਦੀ ਆ, ਰੌਲੀ ਪਾਉਂਦੀ ਆ।
ਸਿਰ ਖਾਣਾ ਤੁਹਾਡਾ ਮੈਂ।
ਪੱਕਾ ਇਹਨਾਂ ਨਾਲ ਸਲਾਹ ਕਰਕੇ ਗਈਆਂ ਵਾ, ਮੈਨੂੰ ਪਤਾ ਨਾ ਦੋਵਾਂ ਦਾ। ਚੁੱਪ ਕਰਕੇ ਗੁਣਗੁਣ ਕਰ ਦਿੰਦੀਆਂ ਸਹੁਰੇ ਦੇ ਕੰਨਾਂ ਵਿੱਚ ਤੇ ਨਿਕਲ ਜਾਂਦੀਆਂ ਚੁੱਪ ਕਰਕੇ। ਸੱਸ ਨੂੰ ਪੁੱਛਣ ਦੀ ਕੀ ਲੋੜ ਆ? ਸੱਸ ਦੇ ਘਰ ਵਿੱਚ ਨਾ ਬੇਕਾਰ ਹੀ ਕੀਤੀ ਇਹਨਾਂ ਨੇ, ਨਾ ਕੋਈ ਪੁੱਛਦਾ ਨਾ ਗਿੱਛਦਾ, ਆਪਣੀਆਂ ਮਰਜ਼ੀਆਂ ਕਰਦੀਆਂ ਤੁਰੀਆਂ ਫਿਰਦੀਆਂ। ਚੱਲ ਕੋਈ ਨਹੀਂ, ਆਉਣਾ ਤੇ ਘਰੇ ਹੀ ਆ ਨਾ, ਆ ਲੈਂਦੇ ਇਹਨਾਂ ਨੂੰ ਜਰਾ ਕੁ ਅੱਜ।
ਆ ਲੈ ਪੁੱਤ ਪਾਣੀ, ਮੈਂ ਤੈਨੂੰ ਦਵਾਈ ਕੱਢ ਕੇ ਦਵਾਂ। ਗੱਲ ਸੁਣ, ਤੂੰ ਰੋਟੀ ਖਾਧੀ ਸੀ ਨਾ?
ਖਾਧੀ ਮੰਮੀ ਮੈਂ ਰੋਟੀ ਤੇ।
ਨਾਲੇ ਹੁਣ ਨਾ ਪੁੱਤ ਧਿਆਨ ਨਾਲ ਕੰਮ ਕਰਿਆ ਕਰ। ਪਹਿਲੀ ਗੱਲ ਤੇ ਤੂੰ ਕੰਮ ਨਾ ਹੀ ਕਰਿਆ ਕਰ, ਮੈਂ ਆਪੇ ਕਰ ਲਾਂਗੀ। ਉਹ ਤਾਂ ਹੁਣ ਪਹਿਲੀ ਗੱਲ ਨਹੀਂ ਗੀ ਜੇ ਤੂੰ ਪਹਿਲੀ ਸਮਝ, ਠੀਕ ਆ?
ਤੇ ਮੰਮੀ ਤੁਸੀਂ ਵੀ ਤੇ ਮੈਨੂੰ ਸੱਚੀ ਸਵੇਰੇ ਕਹਿ ਦਿੰਦੇ ਹੋ ਕਿ ਧੁੰਦ ਪਈ ਆ ਜਾਂ ਝਾੜੂ ਲਾਇਆ ਬਾਹਰ ਜਾ ਕੇ ਪਹਿਲਾਂ ਪਹਿਲਾਂ, ਬਾਅਦ ਚ ਹੋਰ ਕੰਮ ਕਰਨੇ ਹੁੰਦੇ ਆ, ਤੁਸੀਂ ਡਾਹ ਦਿੰਦੇ ਹੋ ਮੈਨੂੰ ਇਸ ਵਕਤ ਹੀ, ਤੇ ਬਿਮਾਰ ਤੇ ਮੈਂ ਆਪੇ ਹੋਣਾ ਸੀ।
ਮਹਾਰਾਜ ਨੇ ਪੁੱਤ ਪੁੱਤ ਲੈ, ਕੰਮ ਤੇ ਫਿਰ ਕਰਨਾ ਹੀ ਪੈਂਦਾ ਵਾ, ਹੈਂ? ਇਹ ਥੋੜੀ ਗੱਲ ਆ ਵੀ ਕੰਮ ਨਹੀਂ ਕਰਨਾ। ਆ ਲੈ।
ਮੰਮੀ ਪਰ ਨਾ ਮੇਰੀ ਮੰਮੀ ਨੇ ਨਾ ਵਿਆਹ ਤੋਂ ਪਹਿਲਾਂ ਮੈਨੂੰ ਕਦੀ ਨਹੀਂ ਕੰਮ ਡਾਇਆ। ਜੇ ਮੈਂ ਸੁੱਤੀ ਹੁੰਦੀ ਆ ਤੇ ਉਹਨਾਂ ਨੇ ਕਹਿਣਾ ਚੱਲ ਕੋਈ ਨਹੀਂ ਸੌ ਲੈਣ ਦੇ।
ਪੁੱਤ ਕੰਮ ਤੇ ਫਿਰ ਹੁਣ ਤੂੰ ਆਨੀ ਆ, ਕਿਤੇ ਨਾ ਕਿਤੇ ਕਰਨਾ ਹੀ ਪੈ ਜਾਂਦਾ। ਇਕੱਲੇ ਬੰਦੇ ਨੂੰ ਕੋਈ ਅਹਿਸਾਨ ਥੋੜਾ ਹੁੰਦਾ। ਇਸੇ ਕਰਕੇ ਤਾਂ ਨੂੰਹਾਂ ਲਿਆਈ ਦੀਆਂ ਨੇ। ਤੇ ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੇਰੀ ਧੀ ਕੋਈ ਕੰਮ ਨਾ ਕਰੀ, ਮੈਂ ਆਪੇ ਕਰ ਲਿਆ ਕਰਾਂਗੀ, ਠੀਕ ਆ? ਮਹਾਰਾਜ ਨੇ ਕਿਤੇ ਸੁਣੀ ਆ, ਮਹਾਰਾਜ ਸੱਚੇ ਪਾਤਸ਼ਾਹ ਠੀਕ ਠਾਕ ਰੱਖੀ ਮੇਰੀ ਧੀ ਨੂੰ। ਕਿਤੇ ਮੈਂ ਵੀ ਕਿਤੇ
ਚਲੋ ਮੰਮੀ ਸ਼ੁਕਰ ਆ ਤੁਹਾਨੂੰ ਵੀ ਪਤਾ ਲੱਗਾ, ਹੁਣ ਤੇ ਕੰਮ ਨਹੀਂ ਕਰਨਾ।
ਚੱਲ ਪੁੱਤ, ਮਹਾਰਾਜ ਨੇ ਮੇਰੀ ਸੁਣੀ ਆ, ਕਿਤੇ ਮੈਂ ਵੀ ਤੇਰੀਆਂ ਤਾਈਆਂ ਚਾਚੀਆਂ ਦੇ ਵਿੱਚ ਜਾਇਆ ਕਰੂੰਗੀ। ਨਿੱਕਾ ਜਿਹਾ ਜੀ ਹੋਊਗਾ, ਧੀ ਦਏ ਰੱਬ, ਪੁੱਤ ਦਏ, ਮੈਂ ਤੇ ਆਪ ਹੀ ਚੁੱਕ ਛੱਡਿਆ ਕਰਨਾ, ਤੂੰ ਆਪੇ ਕੰਮ ਕਰ ਲਿਆ ਕਰੀ, ਠੀਕ ਆ?
ਕੋਈ ਨੀ ਮੰਮੀ, ਉਹ ਤੁਹਾਡੇ ਕਹੋਗੇ ਫੇਰ ਹੀ ਆ, ਚੁੱਕਿਆ ਮੈਂ ਹੀ ਕਰਨਾ ਕੰਮ, ਤੁਸੀਂ ਕਰ ਲਿਆ ਕਰੋ।
ਅੱਛਾ ਚੱਲ ਕੋਈ ਨੀ ਪੁੱਤ, ਮੈਂ ਵੀ ਕੰਮ ਕਰ ਲਾਂਗੀ ਤਾਂ ਵੀ ਕੋਈ ਗੱਲ ਨੀ। ਫਿਰ ਵੀ ਉਹਨੇ ਭੱਜ ਭੱਜ ਦਾਦੀ ਵੱਲ ਹੀ ਆਉਣਾ, ਵੇਖੀ ਤੇ ਸਹੀ।
ਆਹੋ।
ਬਾਹਰ ਤੇ ਮੈਂ ਹੀ ਖੜਨਾ ਵਾ, ਤੂੰ ਤਾਂ ਬਾਹਰ ਅੰਦਰ ਜਾਣਾ ਨਹੀਂ ਇਹਨਾਂ।
ਚੱਲ ਮੰਮੀ ਤੁਸੀਂ ਘੁਮਾ ਲਿਆਇਆ ਕਰੋ, ਕੋਈ ਨੀ।
ਹੈਂ ਤੇ ਦੱਸ ਕੰਬਲ ਲਿਆ ਨਾ, ਲੱਤਾਂ ਤੇ ਦਵਾਂ ਮਾੜਾ ਜਿਹਾ?
ਲਿਆ ਹੀ ਦੋ ਮੰਮੀ।
ਠੰਡ ਤੇ ਨੀ ਲੱਗਣੀ ਜ਼ਿਆਦਾ?
ਠੰਡ ਤੇ ਨਹੀਂ ਲੱਗਣ ਦੀ, ਪਰ ਮੈਂ ਦਵਾਈ ਖਾਧੀ ਤੇ ਘੜੀ ਰੈਸਟ ਕਰ ਲੈਂਦੀ ਆ।
ਚੱਲ ਕੋਈ ਨੀ ਪੁੱਤ, ਲਿਆ ਕੇ ਦਿੰਦੀ ਆ। ਆਪਾਂ ਕਿਸੇ ਦਿਨ ਜਾ ਕੇ ਨਾ ਬਟਾਲੇ ਪਿੰਦੂ ਨਾਲ ਲੈ ਕੇ ਜਾਵਾਂਗੇ, ਦੋਵੇਂ ਜਾਣੇ ਜਾ ਕੇ ਤੇ ਸਕੈਨ ਕਰਾ ਕੇ ਲਿਆਵਾਂਗੇ।
ਤੇ ਮੰਮੀ ਸਕੈਨ ਹੀ ਕਰਾਉਣੀ ਆ ਤੇ ਤੁਸੀਂ ਕੀ ਕਰਨ ਜਾਣਾ ਵਾ? ਮੈਂ ਤੇ ਜਸਪਿੰਦਰ ਚੱਲ ਜਾਂਗੇ ਤੇ ਆਪਾਂ ਕਰਾ ਲਿਆਣੀ ਆ। ਤੁਸੀਂ ਫਿਰ ਹਰ ਥਾਂ ਤੇ ਤਿਆਰ ਹੋ ਜਾਂਦੇ ਹੋ, ਚਲ ਅਸੀਂ ਦੋਨੋਂ ਜਾਣੇ ਜਾਵਾਂਗੇ।
ਚੱਲ ਕੋਈ ਨੀ ਪੁੱਤ, ਦੋਵੇਂ ਜਾਣੇ ਚੱਲ ਜਾਓ। ਮੈਂ ਤਾਂ ਆਖਿਆ ਚੱਲ ਮੈਂ ਹੋ ਸਕਦਾ ਕਿ ਡਾਕਟਰ ਨਾਲ ਮਿਲ ਕੇ ਗੱਲਬਾਤ ਕਰਾਂਗੀ।
ਕੋਈ ਨੀ ਮੰਮੀ, ਉਹ ਇਹਨਾਂ ਨੇ ਮਿਲ ਲੈਣਾ ਵਾ ਆਪੇ ਡਾਕਟਰ ਨੂੰ, ਇਹਨਾਂ ਨੇ ਕਰ ਲੈਣੀ ਗੱਲਬਾਤ।
ਚੱਲ ਕੋਈ ਨੀ ਪੁੱਤ, ਮੈਂ ਘਰ ਰਹਿ ਲਾਂਗੀ, ਤੁਸੀਂ ਚੱਲ ਜਾਓ, ਚੰਗਾ? ਮੈਂ ਆਈ ਫਿਰ ਮੈਂ ਤੇਰੇ ਲਈ ਕੰਬਲ ਲੈ ਕੇ ਆਵਾਂ।
ਹਾਂ। ਚੱਲ ਲਿਆ ਦੋ ਮੈਨੂੰ ਕੰਮ। ਹੁਣ ਪਤਾ ਲੱਗਾ ਨਾ ਮਾਈ ਨੂੰ, ਹੁਣ ਕਹਿੰਦੀ ਕੰਮ ਨਹੀਂ ਕਰਨਾ, ਉਦੋਂ ਬੋਲਦੀ ਆ। ਨਾਲ ਜਾਣਾ ਕਿ ਦੱਸ, ਦੋਨਾਂ ਜੀ ਚੱਲ ਜਾਂਗੇ, ਤੂੰ ਹੀ ਕਰਨ ਜਾਣਾ, ਹਰ ਥਾਂ ਤੇ ਨਾਲ ਹੀ ਟੰਗੀ ਰਹਿਣਾ ਵਾ। ਚੱਲ ਮੈਂ ਤੇ ਰੈਸਟ ਕਰਾਂ। ਚੱਲ ਇਹ ਵੀ ਵਧੀਆ ਹੋ ਗਿਆ ਕਿ ਰੱਬ ਨੇ ਮੇਰੀ ਸੁਣ ਲਈ ਆ। ਉਦਾਂ ਤੇ ਇਹਨੇ ਮੈਨੂੰ ਬਹਿਣ ਨਹੀਂ ਸੀ ਦੇਣਾ, ਆ ਵੀ ਕਰ ਲਾ, ਆਹ ਵੀ ਕਰ ਲਾ, ਬਹਾਨੇ ਨਾਲ ਮੈਂ ਬੈਠੀ ਤੇ ਰਹਿਣਾ ਵਾ। ਮੈਂ ਤੇ ਅੱਗੇ ਬੜੀ ਕੰਮ ਚੋਰ ਆ, ਮੈਂ ਤੇ ਪਲੰਘ ਤੋਂ ਥੱਲੇ ਨਹੀਂ ਉਤਰਨਾ। ਚੱਲ ਮਨਾ ਸ਼ੁਕਰ ਸੁਣੀ ਗਈ ਹੈ ਮੇਰੀ।
ਲੈ ਇਹ ਤੇ ਨਵਾਂ ਸਿਆਪਾ ਪੈ ਗਿਆ ਈ ਓ। ਲੈ ਤੇ ਜੇ ਸੁਮਨ ਨੂੰ ਪਤਾ ਲੱਗ ਗਿਆ ਨਾ ਕਿ ਇਹਦੇ ਘਰ ਤੇ ਬੱਚਾ ਹੋਣ ਵਾਲਾ ਵਾ, ਉਹਨੇ ਤੇ ਲੜਾਈ ਪਾ ਦੇਣੀ ਆ। ਉਹ ਤਾਂ ਅੱਗੇ ਆਂਦੀ ਇਹਨੂੰ ਤਲਾਕ ਦੇ। ਇਹ ਤੇ ਨਵਾਂ ਸਿਆਪਾ ਖੜਾ ਹੋ ਗਿਆ। ਕਰਾਂ ਤੇ ਕਰਾਂ ਕੀ?
ਪਿੰਦੂ ਪੁੱਤ।
ਹਾਂਜੀ।
ਪੁੱਤ, ਕੱਲਾ ਗੱਲਾਂ ਕਰੀ ਜਾਣਾ, ਕੀ ਗੱਲ?
ਉਹ ਕੁਛ ਨਹੀਂ ਮੰਮੀ, ਮੈਂ ਆ ਵੇਖਣ ਡਿਆ ਵੇ ਸਬਜ਼ੀ ਵੇ ਇਹਨੇ ਕਿੱਡੀ ਵਧੀਆ ਲਾਈ ਆ।
ਹਾਂ।
ਤੇ ਗੋਡੀ ਗਾਡੀ ਕੀਤੀ ਆ ਤੇ ਕਿੱਡੀ ਸੋਹਣੀ ਲੱਗਦੀ।
ਆਹ ਚੱਲ ਉਹ ਤਾਂ ਵਧੀਆ ਵਾ, ਤੇ ਆ ਥੱਲੇ, ਤੈਨੂੰ ਅੰਮਾ ਸੱਦਣ ਡਈ ਏ।
ਉਹ ਮੰਮੀ, ਥੱਲੇ ਬਹਿ ਬਹਿ ਕੇ ਨਾ ਅੱਗੇ ਮੈਂ ਬੋਰ ਹੋਣ ਡਿਆ ਵਾਂ। ਕੋਈ ਗੱਲ ਨਹੀਂ, ਇੱਥੇ ਠੀਕ ਆ, ਵਾਹਵਾ ਧੁੱਪ ਲੱਗੀ ਆ।
ਲੈ ਪੁੱਤ, ਉਹਨੂੰ ਹੁਣ ਤੇਰੀ ਲੋੜ ਵਾ, ਉਹਦੇ ਲਾਗੇ ਜਾ, ਕੋਈ ਗੱਲਬਾਤ ਉਹਨੂੰ ਪੁੱਛ, ਜੇ ਕਿਸੇ ਦਵਾਈ ਦਾਰੂ ਦੀ ਲੋੜ ਆ ਜਾਂ ਕਿਤੇ ਜਾਣਾ ਆਉਣਾ ਬੰਦਾ ਸਲਾਹ ਕਰਦਾ।
ਉਹ ਕੋਈ ਨਹੀਂ ਮੰਮੀ, ਮੈਂ ਆ ਜਾਊਂਗਾ, ਕੋਈ ਗੱਲ ਨੀ।
ਆ ਜਾ, ਆ ਜਾ ਮੇਰਾ ਪੁੱਤ।
ਉਹ ਮੰਮੀ, ਇਹਨੇ ਮੈਨੂੰ ਕੀ ਕਹਿਣਾ ਵਾ, ਇਹ ਤੇ ਮੇਰੀ ਇੱਕ ਜਾਨ ਹੀ ਨਹੀਂ ਛੱਡ।
ਲੈ ਵੀ ਉਹ ਤੈਨੂੰ ਕੀ ਆਂਦੀ ਆ, ਤੂੰ ਵੀ ਹੁਣ ਉੱਥੇ ਸੜਿਆ ਹੀ ਰਹਿਣਾ ਵਾ। ਸ਼ੁਕਰ ਕਰ ਕਿਤੇ ਮਾਲਕ ਨੇ ਸਾਡੀ ਸੁਣੀ ਆ। ਆ ਜਾ ਮੇਰਾ ਪੁੱਤ।
ਉਹ ਚੱਲ ਮੰਮੀ। ਹਾਂ ਮਨ, ਬੁਲਾਉਣ ਡੇ ਮੈਨੂੰ?
ਬੁਲਾਉਣ ਡਈ ਆ, ਤੁਸੀਂ ਆਪਣੇ ਆਪ ਤੇ ਆਉਣਾ ਨਹੀਂ, ਮੈਂ ਹੀ ਬੁਲਾਉਣਾ।
ਉਹ ਲੈ, ਤੇਰਾ ਕੱਲੀ ਦਾ ਜੀ ਨੀ ਲੱਗਦਾ? 24 ਘੰਟੇ ਬਸ ਇੱਥੇ ਆ ਜਾ, ਇੱਥੇ ਆ ਜਾ।
ਵੇ ਕਿੱਦਾਂ ਬੋਲੀ ਜਾਣ ਡੇ ਆ। ਚਲੋ ਛੱਡੋ ਸਾਰੀਆਂ ਗੱਲਾਂ ਤੇ ਮੇਰੀ ਗੱਲ ਸੁਣੋ ਹਾਂ, ਤੁਸੀਂ ਖੁਸ਼ ਹੋ?
ਲੈ ਇਹ ਚ ਖੁਸ਼ ਹੋਣ ਵਾਲੀ ਕਿਹੜੀ ਗੱਲ ਆ?
ਹਾਂ, ਏਡੀ ਵੱਡੀ ਗੱਲ ਤੇ ਖੁਸ਼ ਹੋਣ ਵਾਲੀ ਕਿਹੜੀ ਗੱਲ ਆ?
ਚੱਲ ਖੁਸ਼ ਹੀ ਆ, ਫਿਰ ਕੀ ਹੋਇਆ?
ਖੁਸ਼ ਹੀ ਆ, ਮੈਨੂੰ ਨਹੀਂ ਲੱਗਣ ਡਿਆ ਤੁਸੀਂ ਖੁਸ਼ ਹੋ।
ਲੈ ਇਹ ਕਿਹੜਾ ਕੰਮ ਆ ਨਵਾਂ ਹੋਣ ਲੱਗਾ, ਸਾਰੇ ਜਣਿਆਂ ਦੇ ਬੱਚੇ ਹੁੰਦੇ ਹੀ ਆ, ਫਿਰ ਕੀ ਹੋਇਆ?
ਤੁਸੀਂ ਕੀ ਕਰਨ ਡੇ ਹੋ?
ਤੇ ਨਾਲੇ ਇਹ ਕੰਮ ਦੇ ਵਿੱਚ ਖਰਚਾ ਹੀ ਵਧਣਾ ਵਾ।
ਹਾਏ ਮੈਂ ਮਰ ਜਾਂ, ਖਰਚੇ ਦੀ ਸੋਚਣ ਡੇ ਆ, ਉਹਨਾਂ ਨੂੰ ਪੁੱਛੋ ਕਿ ਜਿਨ੍ਹਾਂ ਦੇ ਘਰ ਹੁੰਦੇ ਨਹੀਂ ਆ। ਲੋਕੀ ਤੇ ਅਰਦਾਸਾਂ ਮੰਗ ਮੰਗ ਕੇ ਲੈਂਦੇ ਆ ਤੇ ਤੁਹਾਨੂੰ ਖਰਚੇ ਦੀ ਵੀ ਪੈ ਗਈ ਆ। ਆਪਣਾ ਜਦੋਂ ਖਰਚਾ ਕਰਨਾ ਉਦੋਂ ਨਹੀਂ ਤੁਹਾਨੂੰ ਲੱਭਦਾ।
ਉਹ ਚੱਲ ਬਾਬਾ, ਤੈਨੂੰ ਤੇ ਇੱਕ ਗੱਲ ਕਹੀਏ ਤੇ ਤੂੰ 20 ਸੁਣਾਉਣੀ ਆ ਅਗਲੇ ਪਾਸੇ।
20 ਨਹੀਂ ਸੁਣਾਉਂਦੀ, ਤੁਸੀਂ ਆ ਦਿਮਾਗ ਤੋਂ ਸੋਚੋ ਵੀ ਕਹਿਣ ਕੀ ਡੇ ਹੋ।
ਉਹ ਮੈਂ ਤੇ ਇਹੀ ਕਹਿਣਾ।
ਖਰਚਾ ਖਰਚਾ ਹੋਣਾ ਵਾ। ਜੇ ਦੱਸਾਂ ਮੰਮੀ ਨੂੰ ਵੀ ਆਹ ਗੱਲ ਕਰਨ ਡੇ ਆ?
ਲੈ ਮੰਮੀ ਨੂੰ ਕਿ ਤੂੰ ਦੱਸਣਾ ਵਾ?
ਮੰਮੀ ਨੂੰ ਕੀ ਦੱਸਣਾ ਵਾ? ਤੇ ਫਿਰ ਮੈਂ ਤਾਂ ਇੰਨਾ ਹੀ ਪੁੱਛਿਆ ਵੀ ਤੁਸੀਂ ਖੁਸ਼ ਹੋ, ਅੱਗੋਂ 20 20 ਗੱਲਾਂ ਸੁਣਾਉਣ ਲੱਗ ਪਏ ਮੈਨੂੰ।
ਉਹ ਤੇ ਮੈਂ ਕਦੋਂ ਆਖਿਆ ਨਹੀਂ ਖੁਸ਼, ਮੈਂ ਤੈਨੂੰ ਆਖਣ ਡਿਆ ਵੀ ਮੈਂ ਖੁਸ਼ ਵਾਂ।
ਤੇ ਨਾਰਮਲ ਵੀ ਤੇ ਤੁਸੀਂ ਕਹਿ ਸਕਦੇ ਹੋ, ਤੇ ਆਹ ਖਰਚੇ ਵਾਲੀ ਗੱਲ ਕਿੱਧਰੋਂ ਆ ਗਈ?
ਤੂੰ ਕਦੀ ਕਹਿ ਦਿੰਦੀ ਮੰਮੀ ਨੂੰ ਉਹ ਮੇਰੇ ਲਾਗੇ ਨਹੀਂ ਆਉਂਦਾ। ਨਾਲੇ ਨਾ ਅਮਨ, ਅੱਜ ਮੇਰਾ ਮੂਡ ਨਹੀਂ ਸਹੀ ਹੈਗਾ। ਜੇ ਮੈਂ ਕੋਠੇ ਦੇ ਉੱਤੇ ਕੰਮ ਕਰਨ ਡਿਆ ਸੀ ਨਾ, ਤੇ ਤੂੰ ਮੰਮੀ ਹੱਥ ਸੁਣਾ ਭੇਜ ਦਿੰਦੀ ਆ। ਤੇ ਇਹ ਥੋੜਾ ਮੈਂ 24 ਘੰਟੇ ਤੇਰੇ ਲਾਗੇ ਬੈਠੀ ਰਵਾਂ ਇੱਥੇ।
ਕਿਉਂ, ਤੁਹਾਡੇ ਮੂਡ ਨੂੰ ਕੀ ਹੋਇਆ ਵਾ? ਅੱਜ ਤੇ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਏਡੀ ਵੱਡੀ ਖੁਸ਼ੀ ਮਿਲੀ ਆ ਤੁਹਾਨੂੰ। ਮੂਡ ਨਹੀਂ ਸਹੀ, ਸਹੀ ਕਿੱਦਣ ਹੋਇਆ ਮੂਡ ਤੁਹਾਡਾ?
ਉਹ ਜਾ ਅਮਨ, ਮੈਨੂੰ ਗੁੱਸਾ ਨਾ ਚੜਾ, ਹੋਰ ਨਾ ਮੇਰੇ ਕੋਲ ਕੁਛ ਕਰਾ ਲਈ।
ਕਰਾ ਲਈ, ਇਹਦੇ ਚ ਕੀ ਕਰਾਉਣ ਵਾਲੀ ਮਤਲਬ ਹੋਇਆ ਵੀ ਕਰ ਹੀ ਲਓ ਹਾਂ, ਕੀ ਕਰਨਾ ਤੁਸੀਂ? ਜੇ ਐਡਾ ਤੁਹਾਨੂੰ ਗੁੱਸਾ ਚੜ੍ਹਨ ਡਿਆ ਨਾ ਤੇ ਮੈਂ ਚਲ ਜਣੀ ਆਪਣੇ ਪੇਕੇ, ਉਹ ਨਾਲੇ ਮੈਨੂੰ ਵੀ ਸਾਂਭ ਲੈਣਗੇ ਤੇ ਮੇਰੇ ਬੱਚੇ ਨੂੰ ਵੀ ਸਾਂਭ ਲੈਣਗੇ, ਚੁੱਕ ਲੈਣਗੇ ਖਰਚਾ ਸਾਡਾ ਦੋਨਾਂ ਦਾ।
ਜੇ ਏਡੀ ਗੱਲ ਵਾ ਤੇ ਚਲੀ ਜਾ ਹਾਂ, ਸੁਣਾਉਣ ਦੀ ਕੀ ਲੋੜ ਵਾ?
ਹਾਂ, ਮੈਂ ਤੇ ਉਦਾਂ ਕਹਿਣ ਡਈ ਚਲ ਜਾਣਾ, ਫੇਰ ਤੁਹਾਨੂੰ ਹੋ ਕੀ ਗਿਆ ਵਾ?
ਉਹ ਚੱਲ ਬਾਬਾ, ਤੂੰ ਤਾਂ ਗੱਲਾਂ ਹੀ ਕਰੀ ਜਾਂਦੀ।
ਮੈਂ ਤੇ ਉਦਾਂ ਹੀ ਕਿਹਾ ਵੀ ਮੈਂ ਚੱਲ ਜਾਂਦੀ ਤੇ ਉਹ ਤੇ ਸੱਚੀ ਮੈਨੂੰ ਕਹਿਣ ਡਏ ਆ ਵੀ ਚੱਲ ਜਾ। ਐਡੀ ਵੱਡੀ ਖੁਸ਼ੀ ਤੇ ਅੱਜ ਦੇ ਦਿਨ ਹੀ ਮੈਨੂੰ ਰਵਾਉਣ ਲੱਗ ਪਏ ਆ। ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਥੋੜੇ ਦਿਨ ਹੋ ਗਏ ਆ ਮੇਰੇ ਤੋਂ ਦੂਰ ਦੂਰ ਰਹਿਣ ਦੇ ਤੇ ਮੇਰੇ ਨਾਲ ਇੰਨਾ ਕਰਦੇ ਹੁੰਦੇ ਸੀ। ਕਿੱਦਾਂ ਬੋਲ ਕੇ ਗਏ ਹੁਣ ਮੈਨੂੰ।
ਐਵੇਂ ਬੋਲਦੀ ਰਹਿੰਦੀ ਆ।
ਹਾਏ ਹਾਏ, ਕੀ ਗੱਲ ਵਾ? ਕਿਹੜੀ ਗੱਲੋਂ ਬੋਲਦਾ ਆ? ਇੰਨੀ ਆਵਾਜ਼ ਆਉਂਦੀ ਅੰਦਰੋਂ।
ਉਹ ਮੰਮੀ, ਬੋਲਣਾ ਕੀ ਆ, ਉਹ ਤੇ ਕਹਿੰਦੀ 24 ਘੰਟੇ ਮੇਰੇ ਲਾਗੇ ਬੈਠਾ ਰਹਿ।
ਤੇ ਫਿਰ ਕੀ ਆ, ਨਿਆਣੀ ਆ।
ਉਹ ਮੰਮੀ, ਨਿਆਣੀ ਤੇ ਹੈਗੀ ਆ, ਪਰ ਇਹ ਥੋੜਾ ਮੈਂ 24 ਘੰਟੇ ਕੋਈ ਕੰਮ ਵੀ ਕਰਨਾ ਹੁੰਦਾ ਵਾ, ਇਹਦੇ ਲਾਗੇ ਬੈਠਾ ਰਵਾਂ।
ਹਾਂ। ਵੇ ਚੱਲ ਕੋਈ ਗੱਲ ਨੀ, ਉਹਨੂੰ ਹੁਣ ਨਾ ਏਦਾਂ ਸੜੀਆਂ ਸੜੀਆਂ ਗੱਲਾਂ ਨਾ ਕਰਿਆ ਕਰ, ਖੁਸ਼ ਰੱਖਿਆ ਕਰ ਮੇਰਾ ਪੁੱਤ।
ਉਹ ਮੰਮੀ, ਮੈਂ ਤਾਂ ਖੁਸ਼ ਰੱਖਦਾ ਵਾਂ। ਮੰਮੀ, ਉਹ ਤੇ ਆਂਦੀ ਆ ਤੇਰੇ ਸਿਰ ਚੜ ਕੇ ਨੱਚਣਾ ਵਾ, ਨਾਲੇ ਉਹਦੀ ਸ਼ਕਲ ਵੇਖ ਕੇ ਨਾ ਮੈਨੂੰ ਬੜਾ ਗੁੱਸਾ ਚੜਦਾ ਵਾ।
ਹਾਏ ਹਾਏ ਪੁੱਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਅੱਗੇ ਤੇ ਕਦੇ ਤੂੰ ਏਦਾਂ ਕੀਤਾ ਨੀ, ਆ ਨਵੇਂ ਕੰਮ ਆ ਤੇਰੇ।
ਉਹ ਜਦੋਂ ਮੰਮੀ ਮੇਰਾ ਰਿਸ਼ਤਾ ਹੋਣ ਲੱਗਾ ਸੀ ਨਾ, ਤੇ ਤੁਹਾਨੂੰ ਮੈਂ ਆਖਿਆ ਸੀ 2 ਮਹੀਨੇ ਪਾ ਲਈਏ, ਪਰ ਤੁਸੀਂ ਆਂਦੇ ਕੁੜੀ ਸੋਹਣੀ ਬੜੀ ਆ, ਤੇ ਮੈਨੂੰ ਪਤਾ ਵੀ ਨਹੀਂ ਕਰ ਦਿੱਤਾ। ਜਾਂ ਸਮਝਾ ਲਾ ਇਹਨੂੰ, ਮੈਨੂੰ ਨਹੀਂ ਉਹ ਚੰਗੀ ਲੱਗਦੀ।
ਹਾਏ ਹਾਏ ਰੱਬਾ, ਕੀ ਹੋ ਗਿਆ? ਕਿਤੇ ਮੇਰੇ ਘਰ ਨੂੰ ਨਜ਼ਰਾਂ ਹੀ ਲੱਗ ਗਈਆਂ ਨੇ। ਹਾਏ ਹਾਏ, ਕਿਤੇ ਕਿਸੇ ਚਾਚੀ ਤਾਈ ਦੀ ਬਹਿਣੀ ਤੇ ਨਹੀਂ ਬਹਿ ਗਿਆ? ਉਹ ਵੀ ਔਖੀਆਂ ਹੈਗੀਆਂ ਕਿ ਏਡੀ ਸੋਹਣੀ ਨੂੰਹ ਮਿਲ ਗਈ ਹੈ। ਹਾਏ ਹੁਣ ਮੈਂ ਕੀ ਕਰਾਂ? ਜੇ ਇਹਦੇ ਪਿਓ ਨੂੰ ਦੱਸਿਆ, ਉਹਨੇ ਮੁੰਡੇ ਨੂੰ ਝਿੜਕਣਾ। ਜਾਵਾਂ ਵਹੁਟੀ ਵੱਲ।
ਗੁਰਲੀਨ, ਇਹ ਸਕੂਟਰੀ ਵਧੀਆ ਮਿਲ ਗਈ ਸਾਨੂੰ ਹਨਾ, ਵਧੀਆ ਚੱਲਦੀ ਆ, ਇਹ ਵੀ ਚੰਗਾ ਹੋਇਆ ਈ।
ਨਹੀਂ, ਇਹ ਤੇ ਚੱਲ ਵਧੀਆ ਵਾ। ਓਦਾਂ ਸੱਚ ਪੁੱਛੇ ਨਾ, ਮੈਨੂੰ ਬੜੀ ਰੀਝ ਜਿਹੀ ਆਉਂਦੀ ਚਲਾਉਣ ਦੀ।
ਹਾਂ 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 ਹਾਂ, ਤੂੰ ਚਲਾਉਣੀ ਆ?
ਨਹੀਂ, ਮੈਂ ਨੀ ਚਲਾਉਣੀ ਹੈਗੀ। ਤੇਰਾ ਕਹਿਣ ਦਾ ਮਤਲਬ ਹੋਣਾ ਵਾ ਕਿ ਲੱਤਾਂ ਬਾਹਾਂ ਟੁੱਟ ਜਾਣ ਇਹਦੀਆਂ।
ਹਾਂ ਹਾਂ, ਨਹੀਂ ਕਿਤੇ ਲੱਤਾਂ ਟੁੱਟਦੀਆਂ ਤੇਰੀਆਂ। ਵੇਖੀ ਸਹੀ ਅਜੇ ਤਾੜਕਾ ਮਾਈ ਨੇ ਜਾ ਕੇ ਕੀ ਕਲੇਸ਼ ਪਾਉਣਾ ਹੈ, ਜਦੋਂ ਪਤਾ ਲੱਗ ਗਿਆ ਕਿ ਇਹਨਾਂ ਨੇ ਸਕੂਟਰੀ ਲੈਣਤੀ ਹੈ।
ਨਹੀਂ, ਕੋਈ ਗੱਲ ਨਹੀਂ, ਹੁਣ ਆਪਾਂ ਲੈਣ ਤੀ ਆ, ਜੇ ਕਰ ਵੀ ਲਊਗੀ ਤੇ ਉਹਦੀ ਕਿਹੜੀ ਗੱਲ ਆ, ਚਾਰ ਗੱਲਾਂ ਹੀ ਆ, ਅੱਗੇ ਵੀ ਸੁਣਾਉਂਦੀ ਸੁਣ ਲਾਂਗੇ।
ਆਹੋ, ਸਾਨੂੰ ਸਕੂਟਰੀ ਚਾਹੀਦੀ, ਉਹ ਮਿਲ ਗਈ, ਸਾਨੂੰ ਉਹਦੇ ਨਾਲ ਹੁਣ ਕੀ ਹੈ।
ਹੋਰ। ਆ ਸੱਚ ਪੁੱਛੇ ਨਾ, ਹੁਣ ਦੋਵੇਂ ਜਾਣੀਆਂ ਜਾਇਆ ਕਰਾਂਗੇ ਜਿੱਥੇ ਵੀ ਜਾਣਾ ਹੋਊਗਾ।
ਹਾਂ, ਉਹ ਪਾਉਂਦੀ ਰੌਲਾ ਤੇ ਪਾਈ ਜਾਵੇ, ਹੁਣ ਸਾਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਹਾਂ।
ਜਿੱਥੇ ਜਾਣਾ ਆਪਣੀ ਸਕੂਟਰੀ ਫੜੀ ਤੇ ਤੁਰ ਗਏ। ਚਲ।
ਲੈ ਆ ਤਾਂ ਗਏ ਆ, ਲੈ ਵਾਹਿਗੁਰੂ ਦਾ ਨਾਂ ਤੇ ਜਾ ਕੇ ਤੂੰ ਗੇਟ ਖੋਲ, ਮੈਂ ਨੀ ਖੋਲਣਾ ਹੈਗਾ।
ਖੋਲ ਗੇਟ, ਕਿਤੇ ਨੀ ਮੰਮੀ ਤੈਨੂੰ ਕੁਛ ਕਹਿ ਦਿੰਦੀ, ਏਦਾਂ ਨੀ ਡਰੀਦਾ ਹੋਈਦਾ। ਚੱਲ ਖੋਲ ਗੇਟ ਤੂੰ, ਕੁਛ ਨੀ ਹੋ ਗਿਆ।
ਚੱਲ ਆ ਜਾ ਫਿਰ।
ਹੂੰ।
ਆਹ ਕਿਹਦੀ ਸਕੂਟਰੀ ਚੜੀ ਆਉਂਦੀਆਂ ਦੋਵੇਂ? ਗਈਆਂ ਤੇ ਤੁਰ ਕੇ ਹੈਗੀਆਂ। ਨਹੀਂ, ਆਹ ਕਿਹਦੀ ਸਕੂਟਰੀ ਲੈ ਆਂਦੀ ਆ?
ਇਹ ਮੰਮੀ ਮੇਰੀ ਸਕੂਟਰੀ ਆ, ਮੈਨੂੰ ਰਣਜੀਤ ਨੇ ਗਿਫਟ ਕੀਤਾ ਮੇਰੇ ਬਰਥਡੇ ਤੇ।
ਰਣਜੀਤ ਨੇ ਗਿਫਟ ਕੀਤਾ ਤੈਨੂੰ?
ਹਾਂਜੀ।
ਆ ਝੂਠ ਬੋਲਣ ਡਈ ਆ ਨਾ?
ਨਹੀਂ ਮੰਮੀ, ਇਹ ਗੱਲ ਸੱਚ ਜੀ।
ਸੱਚੀ ਗੱਲ ਵਾ? ਹਾਏ ਨੀ ਮੈਂ ਮਰ ਜਾ, ਨੀ ਮੇਰੇ ਪੁੱਤ ਨੂੰ ਮਗਰ ਲਾ ਲਿਆ। ਨੀ ਕਿਤੇ ਇੱਕ ਵਾਰੀ ਫੋਨ ਕਰਕੇ ਨੀ ਕਿਹਾ ਕਿ ਮੰਮੀ ਮੈਂ ਪੈਸੇ ਪਾਉਣ ਲੱਗਾ ਵਾਂ।
ਸੱਚੀ ਗੱਲ ਵਾ ਇਹ?
ਤੇ ਚ ਮੰਮੀ ਮਗਰ ਕੀ ਲਾਉਣ ਵਾਲੀ ਗੱਲ ਹੋਈ ਆ? ਸਕੂਟਰੀ ਲਈ ਆ ਆਪਾਂ। ਨਾਲੇ ਸਾਨੂੰ ਸੁੱਖ ਹੋ ਜਾਏਗਾ, ਜਿੱਥੇ ਜਾਣਾ ਵਾ, ਡੈਡੀ ਨੂੰ ਉਡੀਕਦੇ ਰਹਿੰਦੇ, ਲਵ ਨੂੰ ਉਡੀਕਦੇ ਰਹਿੰਦੇ ਆ।
ਨਹੀਂ, ਨਿੱਕੀ ਜੀ ਗੱਲ ਵਾ।
ਸਕੂਟਰੀ ਹੋਵੇ ਬੰਦਾ ਆਪ ਤੁਰ ਜਾਂਦਾ।
ਨਹੀਂ, ਤੁਸੀਂ ਤੇ ਅੱਗੇ ਨਹੀਂ ਘੱਟ ਦੋਵੇਂ ਜਾਣੀਆਂ, ਹੁਣ ਤਾਂ ਤੁਹਾਨੂੰ ਖੰਭ ਲੱਗ ਜਾਣੇ ਆ, ਉੱਡੀਆਂ ਫਿਰਿਓ ਹੁਣ। ਹੁਣ ਨਹੀਂ ਸੱਸ ਨੂੰ ਪੁੱਛਣ ਦੀ ਲੋੜ।
ਤੇ ਕੋਈ ਗੱਲ ਨੀ ਮੰਮੀ, ਤੁਹਾਨੂੰ ਵੀ ਜਾਚ ਸਿਖਾ ਦਾਂਗੇ, ਤੁਸੀਂ ਵੀ ਸਾਡੇ ਨਾਲ ਚੱਲ ਜਿਆ ਕਰਿਓ।
ਵੇ ਗੁਰਲੀਨ, ਕਿਤੇ ਸਾਨੂੰ ਵਧਾਈ ਨਹੀਂ ਦਿੱਤੀ ਤੇ ਆਉਂਦਿਆਂ ਕਲੇਸ਼ ਪਾ ਕੇ ਬਹਿ ਗਈ ਹੈ।
ਆਹ ਵੇਖੋ, ਆਹ ਵੇਖਾਂ, ਵਧਾਈ ਮੰਗਣ ਡਈ ਮੇਰੇ ਕੋਲ। ਦਿੰਨੀ ਤੈਨੂੰ ਵਧਾਈ, ਗਾਂਹ ਤੇ ਆ ਜਰਾ ਕੁ ਤੂੰ।
ਮੰਮੀ, ਇਹੋ ਗੱਲਾਂ ਤੁਹਾਨੂੰ ਦੱਸ ਕੇ ਨਹੀਂ ਗਏ। ਜੇ ਤੁਸੀਂ ਚੰਗੇ ਹੁੰਦੇ ਤੇ ਤੁਹਾਨੂੰ ਅਸੀਂ ਦੱਸ ਕੇ ਨਾ ਜਾਂਦੇ ਵੀ ਅਸੀਂ ਮੰਮੀ ਚੀਜ਼ ਲੈਣ ਚੱਲੇ ਆ।
ਨਹੀਂ, ਆ ਤੇ ਚੰਗੀ ਸੀਗੀ, ਸਾਰੇ ਪੁਆੜੇ ਦੀ ਜੜ ਤੂੰ ਆ, ਤੂੰ ਨਿੱਕੀਏ, ਤੂੰ ਪੁਆੜੇ ਪਾਏ ਆਣ ਕੇ। ਇਹ ਤੇ ਕੰਨ ਚ ਪਾਈ ਨਹੀਂ ਸੀ ਕਿਸੇ ਦੀ।
ਮੰਮੀ, ਉਹਨੇ ਕੋਈ ਪਵਾੜੇ ਨਹੀਂ ਪਾਏ, ਮੂੰਹ ਸੰਭਾਲ ਕੇ ਬੋਲਿਆ ਕਰੋ।
ਅੱਛਾ, ਮੈਂ ਮੂੰਹ ਸੰਭਾਲਿਆ ਹੀ ਆ। ਆ ਲੈਣ ਦੇ ਰਣਜੀਤ ਦਾ ਫੋਨ, ਤੇਰੇ ਤੇ ਪਰ ਕਟਾਉਣੀ ਆ ਨਾ, ਤੇਰੇ ਨਿਕਲਣ ਡੇ ਬਾਹਰ। ਨਹੀਂ, ਮੇਰਾ ਪੁੱਤ ਇੰਨਾ ਚੰਗਾ, ਕਿਤੇ ਗੱਲ ਨਹੀਂ ਕਰਨ ਵਾਲੀ, ਕਿਤੇ ਮੇਰੇ ਪੁੱਛੇ ਤੋਂ ਬਗੈਰ ਕਿਤੇ ਧੇਲਾ ਨਹੀਂ ਪਾਉਂਦਾ ਹੁੰਦਾ ਹੋਰ ਕਿਤੇ।
ਕੋਈ ਗੱਲ ਨੀ ਮੰਮੀ, ਹੁਣ ਪਾਉਣ ਡਿਆ ਪਿਆ ਤੇ ਨਾਲੇ ਸੋਚਣ ਡਿਆ ਪਿਆ ਜੀ।
ਮੰਮੀ, ਸਕੂਟਰੀ ਲਈ ਹੈ, ਇਹਦੇ ਵਿੱਚ ਲੜਾਈ ਪਾਉਣ ਵਾਲਾ ਤੇ ਕੋਈ ਮਤਲਬ ਹੀ ਨਹੀਂ ਹੈਗਾ।
ਨਹੀਂ, ਘਰ 'ਚ ਕੋਈ ਸੁਰਸਲਾ ਨਹੀਂ ਹੁੰਦੀ।
ਅਸੀਂ ਡੈਡੀ ਨੂੰ ਦੱਸਿਆ ਸੀ, ਜੇ ਤੁਸੀਂ ਚੰਗੇ ਹੁੰਦੇ ਤਾਂ ਤੁਹਾਨੂੰ ਵੀ ਦੱਸ ਕੇ ਜਾਂਦੇ।
ਨਹੀਂ ਅੱਛਾ, ਡੈਡੀ ਨੂੰ ਪਤਾ ਹੀ ਨਾ, ਤੁਸੀਂ ਡੈਡੀ ਨਾਲ ਸਲਾਹ ਕਰਕੇ ਗਈਆਂ ਹੈਗੀਆਂ ਤੇ?
ਆਹੋ ਮੰਮੀ, ਸਲਾਹ ਕੀਤੀ ਸੀ।
ਡੈਡੀ ਸੁਣਦੇ ਆ ਤੇ ਅਸੀਂ ਤਾਂ ਹੀ ਸਲਾਹ ਕਰਦੇ ਆ।
ਕੋਈ ਗੱਲ ਨਹੀਂ, ਕੁਛ ਨਹੀਂ ਆ ਨਾ ਝੁੱਡੂ ਨੂੰ ਮੈਂ।
ਤੇ ਨਾਲੇ ਅਸੀਂ ਕਿਹੜੀ ਮੰਮੀ ਨਵੀਂ ਸਕੂਟਰੀ ਲਈ ਆ, ਸੈਕਿੰਡ ਹੈਂਡ ਤੇ ਸਕੂਟਰੀ ਲਈ ਆ।
ਭਾਵੇਂ ਜੋ ਮਰਜ਼ੀ ਲਿਆ ਹੋਵੇ, ਭਾਵੇਂ ਸਾਈਕਲ ਵੀ ਕਿਉਂ ਨਾ ਆਂਦਾ ਹੋਵੇ, ਹੈ ਮੇਰੀ ਮਰਜ਼ੀ ਤੋਂ ਬਿਨਾ। ਹੱਦ ਹੋ ਗਈ ਤੁਹਾਡੀ ਦੋਵਾਂ ਵਾਲੀ। ਇੱਕ ਤੁਹਾਨੂੰ ਪੁੱਛਣੀ ਆ ਨਾ, ਆ ਲੈਣ ਦੋ ਜਰਾ ਕੋਨੂੰ ਵੀ।
ਰਹਿੰਦੇ ਅਸੀਂ ਇਹਦੇ ਨਾਲ ਵਾਰੇ ਨਹੀਂ ਆ ਸਕਦੇ, ਇਹਦੀ ਆਦਤ ਬਣ ਗਈ ਆ ਹਰ ਟਾਈਮ ਕਲੇਸ਼ ਕਰਨਾ ਕਰਨਾ ਕਰਨਾ।
ਵੇਖਿਆ ਈ?
ਕੋਈ ਗੱਲ ਨੀ ਮੰਮੀ, ਜਿੱਦਾਂ ਮਰਜ਼ੀ ਆ, ਤੁਸੀਂ ਖੁਸ਼ ਹੋਣਾ ਨਾ ਹੋਇਆ ਕਰੋ, ਜੇ ਨਹੀਂ ਵੀ ਹੋਣਾ ਤਾਂ ਕੋਈ ਗੱਲ ਨਹੀਂ।
ਖੁਸ਼ ਹੋਣਾ ਮੰਮੀ ਨੇ, ਇਹ ਤਾਂ ਸੁਪਨੇ 'ਚ ਵੀ ਨਾ ਸੋਚੀ ਕਦੇ।
ਆਹੋ, ਮੈਨੂੰ ਕੋਈ ਖੁਸ਼ੀ ਨੀ ਗੀ। ਆਹ ਵੇਖੋ, ਜਾਓ ਦਫਾ ਹੋਵੋ ਜਾ ਕੇ, ਵਿੱਚੇ ਦਫਾ ਤੁਹਾਡੀ ਸਕੂਟਰੀ।
ਤੇ ਇਹੋ ਜੇ ਤੁਹਾਡੀ ਧੀ ਨੇ ਲਿਆਂਦੀ ਹੁੰਦੀ ਨਾ ਤੇ ਤੁਹਾਡੇ ਪੈਰ ਨਹੀਂ ਭੁੰਜੇ ਲੱਗਣੇ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਖਬਰਦਾਰ ਜੇ ਮੇਰੀ ਧੀ ਦਾ ਨਾਂ ਲਿਆ ਤੇ। ਉਹ ਤੁਹਾਡੇ ਵਰਗੀ ਆਪ ਸੁਧਰੀ ਨਹੀਂ ਆ।
ਫੇਰ ਤੇ ਗੁਰਲੀਨ ਸਾਰਿਆਂ ਨੂੰ ਦੱਸਣਾ ਹੀ ਫੋਨ ਕਰ ਕਰ, ਮੇਰੀ ਧੀ ਨੇ ਸਕੂਟਰੀ ਲਈ ਹੈ।
ਇਹ ਵੀ ਕਿਤੇ ਕਹਿ ਲਿਆ ਕਰੋ ਵੀ ਨੌਵਾਂ ਵੀ ਚੰਗੀਆਂ ਵਾ, ਉਹਨਾਂ ਨੂੰ ਤਾਂ ਕਦੇ ਕਹਿਣਾ ਹੀ ਨਹੀਂ ਹੈਗਾ।
ਬਹੁਤ ਚੰਗੀਆਂ ਤੁਸੀਂ, ਮੈਂ ਕਹਿੰਦੀ ਇੰਨੀਆਂ ਚੰਗੀਆਂ ਨੇ ਕਿਤੇ ਗੱਲ ਨਹੀਂ ਕਰਨ ਵਾਲੀ।
ਮੰਮੀ, ਅਸੀਂ ਚੰਗੀਆਂ ਹੀ ਆ।
ਤੁਹਾਡੇ ਵਰਗੀਆਂ ਨੌਵਾਂ ਤੇ ਕਿਤੇ ਮੈਂ ਕਹਿੰਦੀ ਹੋਣ ਹੀ ਨਾ ਕਿਸੇ ਦੀਆਂ।
ਤੇ ਤੁਹਾਡੇ ਵਰਗੀ ਸੱਸ ਵੀ ਨਾ ਹੋਏ।
ਜ਼ਬਾਨ ਵੇਖ ਕਿੱਦਾਂ ਚੱਲਦੀ ਇਹਦੀ।
ਸਾਨੂੰ ਆਂਦੇ ਜ਼ਬਾਨ ਚੱਲਦੀ, ਆਪਣੀ ਵੇਖੋ ਕਿੰਨੀ ਚੱਲਦੀ ਆ। ਆ ਜਾ ਨਾ ਵੀ, ਇਹਦਾ ਨੀ ਮੂੰਹ ਸਿੱਧਾ ਹੋਣਾ ਹੈਗਾ, ਤਾਂ ਲਾ ਕੱਢ ਲਿਆ ਚਾਬੀ।
ਕੱਢ ਲਾ, ਕੱਢ ਲਾ, ਚੱਲ ਚੱਲ ਦਫਾ ਹੋ ਜਾ ਕੇ। ਆ ਲੈਣ ਦੇ ਰਣਜੀਤ ਦਾ ਫੋਨ। ਇੱਕ ਤੂੰ ਉਹਨੂੰ ਪੁੱਛਣੀ ਆ ਨਾ ਪਹਿਲਾਂ ਮੈਂ ਵੀ ਤੇਰੀ ਜੁਰਤ ਕਿੱਦਾਂ ਪਈ ਆ ਸਕੂਟਰੀ ਲੈ ਕੇ ਦੇਣ ਦੀ। ਦੱਸ ਨੀ ਇਹਦੀਆਂ ਕਰਤੂਤਾਂ ਵੀ ਮੈਨੂੰ ਇਹ ਕੁਛ ਨਹੀਂ ਜਾਣਦੀਆਂ, ਆਪੇ ਤੁਰੀਆਂ ਫਿਰਦੀਆਂ। ਤੇ ਕੱਲ ਨੂੰ ਕੋਈ ਕਾਰਾ ਹੋ ਗਿਆ ਨਾ, ਫਿਰ ਮਾਰੇਗਾ ਮੱਥੇ ਤੇ ਹੱਥ, ਫਿਰ ਵੇਖੇਗਾ ਆਣ ਕੇ, ਲੱਭੇਗਾ ਇਹਨਾਂ ਨੂੰ। ਵੇਖਾਂ।
ਕਿੱਦਾਂ ਗੁਰਲੀਨ ਦੇ ਪਿੱਛੇ ਪਿੱਛੇ ਤੁਰੀ ਫਿਰਦੀ ਆ। ਆ ਗੁਰਲੀਨ ਨੂੰ ਲਿਆ ਕੇ ਤਾਂ ਨਾ ਬਹੁਤਾ ਵੱਡਾ ਹੀ ਕੰਮ ਖਰਾਬ ਕਰ ਲਿਆ। ਨਾ ਇਹ ਮੈਂ ਵਿਆਹ ਕੇ ਲਿਆਉਂਦੀ ਸਗਾਤ ਘਰ ਤੇ ਨਾ ਇਹ ਵੱਡੀ ਵਿਗੜਦੀ। ਕੀ ਕਰਾਂ ਮੈਂ? ਮੈਂ ਤਾਂ ਫਾਹੇ ਲੱਗ ਗਈ ਆ। ਆਪਣੀ ਕੁੜੀ ਨੂੰ ਦੱਸਣਾ ਪੈਣਾ ਫੋਨ ਕਰਕੇ ਵੀ ਇਹ ਤੇ ਮੇਰੇ ਸਿਰ ਤੇ ਚੜ ਗਈਆਂ ਦੋਵੇਂ ਜਾਣੀਆਂ, ਤੇਰਾ ਵਿਆਹ ਕਾਹਦਾ ਹੋ ਗਿਆ ਵਾ? ਇਹ ਤੇ ਮੈਨੂੰ ਜੀਣ ਨਹੀਂ ਦੇਣ ਡੀਆਂ। ਕਰਦੀ ਆ ਦੁੱਖ ਸੁੱਖ ਉਹਦੇ ਨਾਲ, ਹੋਰ ਕਿਹਦੇ ਨਾਲ ਫੋਲਾਂ ਮੈਂ? ਮੇਰਾ ਤਾਂ ਬੰਦਾ ਹੀ ਨਹੀਂ ਮੇਰੀ ਗੱਲ ਸੁਣਦਾ। ਕਿੱਡਾ ਚਲਾਕ ਵਾ, ਕਿੱਦਾਂ ਝੂਠ ਬੋਲ ਕੇ ਗਿਆ। ਇਹ ਮੈਨੂੰ ਨਹੀਂ ਪਤਾ ਕਿੱਥੇ ਗਈਆਂ ਵਾ। ਕੋਈ ਗੱਲ ਨਹੀਂ, ਆ ਲੈਣ ਦੇ ਇਹਨੂੰ ਜਰਾ ਕੁ ਬਾਹਰੋਂ, ਇਹਨੂੰ ਤਾਂ ਮੈਂ ਪੁੱਛਣੀ ਆ ਨਾ। ਖਾਂ ਭਲਾ ਮੈਨੂੰ ਦੱਸਦੀਆਂ ਤੇ ਕਿਤੇ ਨਵੀਂ ਲਿਆਉਂਦੇ। ਇਹਨਾਂ ਨੂੰ ਤਾਂ ਠੱਗ ਲਿਆ ਕਿਸੇ ਨੇ।
ਅਮਨ ਪੁੱਤ, ਰੋਂਦੀ ਕਿਉਂ ਵਾ? ਏਦਾਂ ਨੀ ਕਰੀਦਾ ਹੁੰਦਾ ਪੁੱਤ।
ਰੋਣਾ ਕੀ ਮੰਮੀ, ਤੁਹਾਡਾ ਹੀ ਤੇ ਸਾਰਾ ਕੰਮ ਹੈ, ਰੋਣਾ ਨਹੀਂ ਆ। ਤੇ ਜੇ ਤੁਸੀਂ ਉਹਨੂੰ ਘੱਲਣਾ ਸੀ ਤੇ ਇੰਨਾ ਪੰਪ ਚਾੜ ਕੇ ਕਾਹਤੋਂ ਘੱਲਿਆ? ਆਉਂਦੇ ਹੀ ਮੇਰੇ ਨਾਲ ਲੜਨ ਲੱਗ ਪਏ ਆ ਉਹ।
ਹਾਏ ਹਾਏ ਪੁੱਤ, ਮੈਂ ਉਹਨੂੰ ਕਿਹੜੀ ਗੱਲੋਂ ਪੰਪ ਚਾੜਨਾ? ਮੈਂ ਚਾਹੁੰਦੀ ਆ ਕਿ ਮੇਰੇ ਘਰ ਵਿੱਚ ਲੜਾਈ ਪਏ? ਇਹ ਹੋਰ ਹੀ ਮਾਵਾਂ ਹੁੰਦੀਆਂ ਵਾ।
ਮੰਮੀ ਕੀ ਪਤਾ ਤੁਸੀਂ ਕੀ ਸਿਖਾਉਂਦੇ ਰਹਿੰਦੇ, 24 ਘੰਟੇ ਕੰਨ ਭਰਦੇ ਰਹਿੰਦੇ ਆ। ਆਣ ਕੇ ਬੋਲਣ ਲੱਗ ਪਏ ਮੈਨੂੰ।
ਹੱਦ ਹੋ ਗਈ ਅਮਨ ਤੇਰੇ ਵਾਲੀ। ਮੈਂ ਸਗੋਂ ਉਹਨੂੰ ਗੁੱਸੇ ਹੋਣੀ ਤੇ ਤੂੰ ਉਲਟ ਮੇਰੇ ਗਲ ਪੈਣ ਡਈ। ਮੈਨੂੰ ਕੀ ਲੋੜ ਉਹਨੂੰ ਚੁੱਕਣਾ ਦੇਣ ਦੀ?
ਤੇ ਮੰਮੀ ਪਵਾ ਨਾ, ਜਦੋਂ ਤੁਸੀਂ ਇਦਾਂ ਦੇ ਕੰਮ ਕਰਨੇ ਆ ਤੇ 24 ਘੰਟੇ ਉਹਨਾਂ ਨੂੰ ਸਿਖਾ ਕੇ ਭੇਜਣਾ ਵੀ ਦੋਨੋਂ ਜੀ ਹੱਸਦੇ ਖੇਡਦੇ ਨਾ ਰਹਿਣ।
ਮੈਨੂੰ ਤਾਂ ਨਾ ਤੇਰੀ ਸਮਝ ਨਹੀਂ ਲੱਗਦੀ ਕਿ ਤੇਰਾ ਦਿਮਾਗ ਹੀ ਨਹੀਂ ਕੰਮ ਕਰਦਾ। ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੇ ਘਰ ਵਿੱਚ ਕਲੇਸ਼ ਪੈ ਜੇ, ਪਰ ਤੂੰ ਪੁੱਠੀ ਸੋਚ ਸੋਚਦੀ ਆਂ।
ਤੇ ਫੇਰ ਉਹਨਾਂ ਨੂੰ ਮੰਮੀ ਕੀ ਹੋਇਆ? ਤੁਹਾਨੂੰ ਹੀ ਮੈਂ ਕਿਹਾ ਸੀ ਉਹਨਾਂ ਨੂੰ ਭੇਜਿਓ ਉੱਤੋਂ, ਤੇ ਤੁਸੀਂ ਉੱਤੋਂ ਭੇਜਿਆ ਤੇ ਉਹ ਆਣ ਕੇ ਮੈਨੂੰ ਵੱਢਣ ਪੈਣ ਡੇ ਇੱਥੇ।
ਵੱਢਣ ਪੈਣ ਡਏ ਨੇ। ਕੁਛ ਨਹੀਂ ਹਾਲ ਤੁਹਾਡਾ, ਤੁਹਾਡੇ ਨਾਲ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ। ਆਪ ਤਾਂ ਆਪ ਤਾਂ ਮੈਂ ਨਹੀਂ ਕਿਤੇ ਘਰ ਦਾ ਟਾਈਮ ਲੰਘਦਾ ਜਾਏ, ਪਰ ਕਿੱਥੇ ਲੰਘਣ ਦੇਣਾ ਵਾ?
ਤੇ ਜਾਓ, ਮੇਰੇ ਨਾਲ ਨਾ ਕਰੋ ਗੱਲ।
ਇੱਕ ਕਮਲਾ ਹੋਏ ਤੇ ਦੂਜਾ ਚੰਗਾ ਹੋ ਜੇ ਨਾਲ।
ਮੰਮੀ ਜਾਓ, ਚਲ ਜਾਓ ਮੇਰੇ ਲਾਗੋਂ। ਅੱਗੇ ਮੈਂ ਬੜੀ ਔਖੀ ਜੇ ਨਾ ਵੀ ਤੁਹਾਡੇ ਤੇ ਸਾਰਾ ਗੁੱਸਾ ਨਿਕਲ ਜੇ ਮੇਰਾ।
ਨਹੀਂ, ਇਹ ਕਿੱਦਾਂ ਦੀ ਗੱਲ ਕਰਨੀ? ਬਹੁਤ ਤੈਨੂੰ ਅਕਲ ਵਾ, ਤੈਨੂੰ ਤੇਰੀ ਫਿਰ ਮਾਂ ਨੇ ਅਕਲ ਹੀ ਨਹੀਂ ਦਿੱਤੀ ਕਿ ਵੱਡਿਆਂ ਦੇ ਨਾਲ ਕਿੱਦਾਂ ਬੋਲੀਦਾ। ਮੈਂ ਸਗੋਂ ਤੇਰੇ ਨਾਲ ਪਿਆਰ ਨਾਲ ਗੱਲ ਕਰਨਾ ਹੀ ਆ। ਮੁੰਡੇ ਨੂੰ ਮੈਂ ਗੁੱਸੇ ਹੋਈ ਆ ਤੇ ਤੇਰੇ ਵੱਲ ਆਈ ਤੇ ਤੂੰ ਮੈਨੂੰ ਅੱਖਾਂ ਕੱਢਣ ਡਈ ਅੱਗੋਂ। ਤੈਨੂੰ ਤਾਂ ਸਮਝਾਉਣ ਦਾ ਫਾਇਦਾ ਨਹੀਂ, ਤੇਰਾ ਤਾਂ ਦਿਮਾਗ ਹੀ ਡੱਲ ਵਾ।
ਜਾਓ ਫਿਰ ਜਾਓ, ਮੈਂ ਨਹੀਂ ਕਿਹਾ ਮੈਨੂੰ ਸਮਝਾਓ।
ਐਵੇਂ ਮੁੰਡਾ ਫਿਰ ਸੱਚਾ ਹੀ ਖੱਪਦਾ ਵਾ। ਮੈਂ ਮੁੰਡੇ ਦੇ ਦੁਆਲੇ ਹੋ ਜਾਂਦੀ ਆ ਤੀਜੇ ਕੁ ਦਿਨ।
ਮਾਂ ਨੂੰ ਵੀ ਹੁਣ ਗੱਲਾਂ ਆਉਣ ਲੱਗ ਪਈਆਂ। ਉਹ ਤੇ ਉਹ ਆਣ ਕੇ ਬੋਲ ਕੇ ਗਿਆ, ਹੁਣ ਮਾਂ ਵੀ ਏਦਾਂ ਹੀ ਕਰਨ ਡਈ ਆ। ਕੋਈ ਨੀ, ਮੈਂ ਚਲੀ ਜਾਣਾ ਆਪਣੇ ਪਿੰਡ, ਮੈਂ ਨੀ ਇੱਥੇ ਰਹਿਣਾ ਰੂਣਾ।
ਇਹਨੂੰ ਪਤਾ ਨਹੀਂ ਕੀ ਕੂਚਾ ਲੱਗ ਗਿਆ ਅੱਜ, ਇਹ ਵੀ ਨਹੀਂ ਚੱਲਣ ਡਿਆ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ, ਇਹੋ ਹੀ ਹਾਲ ਹੁੰਦਾ ਵਾ।
ਮੰਮੀ, ਕੀ ਕਰਨ ਦੇ ਜੀ?
ਵੇ ਕਰਨਾ ਕੁਰਨਾ ਕੀ ਆ, ਆ ਪਕੌੜੇ ਗਰਮ ਕਰਨ ਲੱਗੀ ਸੀਗੀ, ਇਹਨੂੰ ਵੀ ਕੂਚਾ ਲੱਗ ਗਿਆ ਈ, ਇਹ ਵੀ ਨਹੀਂ ਚੱਲਣ ਡਿਆ।
ਤੇ ਨਾਲ ਕੋਈ ਮਿੱਠਾ ਵੀ ਮੰਗਾ ਲਓ, ਘਰ ਸਕੂਟਰੀ ਆਈ ਹੈ।
ਮੇਰੀ ਮੰਗਾਵੇ ਜੁੱਤੀ, ਮੈਂ ਤੇ ਕਦੀ ਨਾ ਮਿੱਠੇ ਮੰਗਾਵਾਂ। ਵੇ ਕਾਹਦੇ ਮਿੱਠੇ ਮੰਗਾਵਾਂ? ਮੇਰੀ ਕੋਈ ਸਲਾਹ ਵਾ? ਮੈਨੂੰ ਤਾਂ ਕੋਈ ਘਰ ਚ ਪੁੱਛਦਾ ਹੀ ਨਹੀਂ ਹੁਣ।
ਮੰਮੀ, ਖੁਸ਼ੀ ਵਾਲੀ ਗੱਲ ਆ, ਘਰ ਤੇ ਨਵਾਂ ਸੰਦ ਆਇਆ ਤੇ ਨਾਲੇ ਇਹ ਆ ਕਿ ਤੁਹਾਨੂੰ ਵੀ ਫਾਇਦਾ ਹੋ ਜਾਣਾ, ਕਿਤੇ ਨੂੰਹ ਸੱਸ ਬਹਿ ਕੇ ਚੱਲ ਜਿਆ ਕਰੋ ਕਿਤੇ ਪ੍ਰੋਗਰਾਮ ਕੋਈ ਰੱਖਣਾ ਹੋਵੇ ਤੇ।
ਵੇ ਆ ਵੇ, ਮੇਰੀ ਬੈਂਦੀ ਉਹ ਜੁੱਤੀ, ਮੈਂ ਤੇ ਕਦੀ ਵੀ ਨਾ ਬਵਾਂ ਇਹਨਾਂ ਦੇ ਨਾਲ। ਔਰ ਉੱਥੇ ਸੁੱਟ ਕੇ ਮੇਰੀ ਲੱਤ ਬਾਂਹ ਤੋੜੀ ਹੋਵੇ ਇਹਨਾਂ ਨੇ, ਤੇ ਫਿਰ ਮੈਂ ਕਿੱਧਰ ਨੂੰ ਜਾਣਾ? ਮੈਨੂੰ ਤੇ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਪੁੱਛਣਾ। ਗੱਲਾਂ ਮਾਰਦਾ ਵਾ।
ਮੰਮੀ ਐਵੇਂ ਏਦਾਂ ਨਾ ਕਰਿਆ ਕਰੋ ਹੈਗਾ।
ਵੇ ਮੇਰੀ ਗੱਲ ਸੁਣ, ਆਹ ਰਣਜੀਤ ਨੂੰ ਕੀ ਹੋ ਗਿਆ ਵਾ? ਚੰਗਾ ਭਲਾ ਹੁੰਦਾ ਸੀਗਾ, ਮੇਰੇ ਪੁੱਛੇ ਦਾ ਬਗੈਰ ਤੇ ਕਿਤੇ ਪੈਰ ਨਹੀਂ ਪੁੱਟਦਾ। ਵੇ ਇੰਨੇ ਪੈਸੇ ਘੱਲ ਤੇ ਹੈ, ਵੇਖ ਇਹਦਾ ਹਾਲ, ਉੱਤੋਂ ਕਹਿਣ ਡਈ ਆ ਮੇਰਾ ਬਰਥਡੇ ਮਨਾਉਣ ਡਿਆ ਵਾ। ਹੈ ਨਾ ਸਾਡੇ ਬਰਥਡੇ ਨਹੀਂ ਆਏ ਕਦੀ, ਸਾਡੇ ਤੇ ਕਿਸੇ ਨੇ ਮਨਾਏ ਨਾ।
ਤੇ ਮੰਮੀ ਮਾੜਾ ਕੀ ਆ ਜੇ ਵੀਰ ਭਾਬੀ ਦੀ ਇੱਜ਼ਤ ਕਰਦਾ ਤੇ ਉਹ ਚ ਕੀ ਆ? ਭਾਬੀ ਵਿਚਾਰੀ ਵੀ ਇੰਨਾ ਕਰਦੀ ਆ ਵੀਰ ਲਈ, ਕਦੀ ਪਿੱਛੇ ਆਹ ਗੱਲ ਬਣਾ ਕੇ, ਕਦੀ ਆਹ ਗੱਲ, ਹਰ ਚੀਜ਼ ਦਾ ਖਿਆਲ ਰੱਖਦੀ ਆ।
ਹਾਂ। ਨਾ ਉਹ ਘੱਲਦੀ ਆ, ਮੈਂ ਘੱਲਦੀ ਆ ਮੈਂ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਤੁਸੀਂ ਘੱਲਤਾ, ਭਾਬੀ ਨੇ ਘੱਲਤਾ, ਇੱਕ ਗੱਲ ਹੀ ਆ, ਇਹ ਚ ਫਰਕ ਕੀ ਆ?
ਅੱਛਾ, ਤੇ ਮਾਂ ਦੇ ਤੇ ਚੇਤੇ ਭੁੱਲ ਗਏ ਜਿਹੜਾ ਤੁਹਾਨੂੰ ਜੰਮ ਪਲ ਕੇ ਏਡੇ ਏਡੇ ਵੱਡੇ ਕਰਤਾ ਹੈ। ਮੇਰੀ ਤੇ ਹੁਣ ਕੋਈ ਸਲਾਹ ਹੀ ਨਾ ਰਹਿ ਗਈ ਘਰ ਵਿੱਚ।
ਮੰਮੀ ਮੈਨੂੰ ਇੱਕ ਤੇ ਇਹ ਨਹੀਂ ਸਮਝ ਆਉਂਦੀ, ਘਰ 'ਚ ਜੇ ਕੋਈ ਚੰਗੀ ਚੀਜ਼ ਹੁੰਦੀ ਤਦ ਵੀ ਤੁਸੀਂ ਸੜਦੇ ਬਲਦੇ ਰਹਿੰਦੇ ਜੀ, ਕਦੇ ਖੁਸ਼ੀ ਦੇ ਮੌਕੇ ਤੇ ਤਾਂ ਹੱਸ ਲਿਆ ਕਰੋ।
ਆਹ ਮੈਂ ਸੜਦੀ ਆ, ਆਹ ਕਹਿਣਾ ਚਾਹੁੰਦਾ ਨਾ ਕਿ ਤੂੰ ਸੜ ਗਈ ਆ।
ਉਹ ਮੈਂ ਇਹ ਗੱਲ ਨਹੀਂ ਕਹਿਣ ਡਿਆ ਹੈਗਾ, ਹੁਣ ਆਂਢੋ ਗੁਆਂਢੋ ਕੋਈ ਵਧਾਈ ਦੇਣ ਆਊਗਾ ਤੇ ਜੇ ਤੁਸੀਂ ਇਦਾਂ ਦਾ ਮੂੰਹ ਖਾਲੋਗੇ ਤੇ ਅਗਲੇ ਏਡੇ ਨਿਆਣੇ ਥੋੜਾ, ਉਹਨਾਂ ਸਮਝ ਜਾਣਾ ਕਿ ਨੂੰਹਾਂ ਜਾਪਦੀਆਂ ਤੇ ਆਪਣੀ ਮਨਮਰਜ਼ੀ ਕਰਨ ਡੀਆਂ ਨੇ।
ਤੇ ਕਰਨ ਹੀ ਡਈਆਂ ਵਾ। ਵੇ ਲੱਗੇ ਪਤਾ ਸਾਰੇ ਪਿੰਡ ਨੂੰ, ਮੈਂ ਤੇ ਆਪ ਦੱਸੂ ਹੈ ਵੀ ਆਪ ਹੁਦਰੀਆਂ ਹੋ ਗਈਆਂ। ਤੇ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ, ਉਹ ਦਿਨ ਦੂਰ ਨਹੀਂ ਆ ਜਦੋਂ ਦੋਵਾਂ ਨੇ ਨਿਕਲ ਜਾਣਾ ਹੀ ਉਹ ਕਿਤੇ।
ਉਹ ਮੰਮੀ ਰੱਬ ਰੱਬ ਕਰੋ, ਤੁਹਾਡੇ ਵਾਲੀ ਤੇ ਹੱਦ ਹੋ ਗਈ ਹੈ। ਮੈਂ ਤਾਂ ਪਿਆਰ ਨਾਲ ਤੁਹਾਡੇ ਨਾਲ ਗੱਲ ਕਰਨ ਡਿਆ ਤੇ ਤੁਸੀਂ ਤੇ ਲਿਮਟ ਹੀ ਕ੍ਰਾਸ ਕਰਨ ਡੇ ਜੇ।
ਹਾਂ।
ਏਦਾਂ ਦੀ ਗੱਲ ਤੁਹਾਨੂੰ ਸ਼ੋਭਾ ਦਿੰਦੀ ਆ ਆਪਣੀ ਨੂੰਹਾਂ ਬਾਰੇ?
ਆਹੋ ਸੋਭਾ ਦਿੰਦੀ ਆ, ਸੱਚ ਬੋਲਦੀਆਂ ਸੱਚ, ਇਹਨਾਂ ਦੇ ਪਰ ਨਿਕਲ ਆਏ ਆ, ਵੇਖੀ ਉੱਡਦੀਆਂ ਤੇ ਮੁੜ ਕੇ ਮੱਥੇ ਤੇ ਹੱਥ ਮਾਰ ਮਾਰ ਰੋਣਾ ਦੋਵਾਂ ਭਰਾਵਾਂ ਨੇ ਤੁਸੀਂ।
ਸੱਚ ਉਹ ਮੰਮੀ ਸੱਚ ਨਹੀਂ ਬੋਲਦੇ ਤੁਸੀਂ ਨਾ, ਜ਼ਿਆਦਾ ਓਵਰ ਬੋਲਦੇ ਜੇ ਤੇ ਆ ਲੱਗਣ ਵੀ ਡਿਆ ਵਾ ਵੀ ਤੁਸੀਂ ਹਰ ਗੱਲ ਦੇ ਵਿੱਚ ਉਹਨਾਂ ਦੇ ਪਿੱਛੇ ਪਏ ਰਹਿੰਦੇ ਜੇ, ਚੰਗਾ ਨਹੀਂ ਲੱਗਦਾ ਹੈਗਾ। ਤੁਹਾਡੇ ਲਾਗੇ ਤਾਂ ਖਲੋਣਾ ਜਿਹੜਾ ਉਹ ਵੀ ਪਚੱਲੀਆਂ ਦਾ ਘਾਟਾ।
ਜਾ ਦਫਾ ਹੋ ਜਾ ਉਹਨਾਂ ਦੇ ਲਾਗੇ, ਮੇਰੇ ਲਾਗੇ ਕਰਨ ਆਇਆ ਵਾ ਹੈ। ਪੂਛ ਹਲਾਉਂਦੇ ਫਿਰਦੇ ਦੋਵੇਂ ਮਰ ਜੜੇ, ਬੁੜੀਆਂ ਦੇ ਮਗਰ ਤੁਰੇ ਫਿਰਦੇ ਆ। ਅਰੇ ਕੀ ਹੋ ਗਿਆ ਇਹਨਾਂ ਨਖੱਤਿਆਂ ਨੂੰ ਕਿਤੇ? ਮਾਂ ਦਾ ਤੇ ਚੇਤਾ ਹੀ ਭੁੱਲ ਗਿਆ ਕਿ ਸਾਡੀ ਮਾਂ ਵੀ ਕੁਛ ਹੈਗੀ ਆ ਘਰ ਦੇ ਵਿੱਚ। ਪਿਓ ਤੇ ਗਏ ਆ ਦੋਵੇਂ ਨਿਕੰਮੇ ਕਿਸੇ ਥਾਂ ਦੇ।